ਚੱਲ ਥੋਮ ਛਿੱਲਣ ਦਾ ਜੇ।
ਆਹੋ ਚੱਲ ਬਹਿ ਚਾ ਚਲੋ ਛਿੱਲ ਦਿਓ।
ਮੈਂ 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 ਵੀ ਲੈ ਆਈ, ਮੈਂ ਥੋੜਾ ਜਿਹਾ ਹੋਰ ਛਿੱਲ ਲੈਨੇ। ਹਾਂ, ਬਸ ਕਿੰਨੇ ਕੁ ਰਿੱਝ ਗਏ ਗੋਂਗਲੂ?
ਤੇ ਇਹ ਰਿੱਝ ਗਏ ਨੇ, ਸਬਜ਼ੀ ਰਿੱਝ ਗਈ ਆ।
ਇਹ ਓਦਾਂ ਝੱਟ ਬਣ ਜਾਂਦੇ ਸਾਗ ਨਾਲ।
ਬਣ ਆਹੋ, ਇਹ ਬਣ ਜਾਂਦੇ ਸਾਗ ਨਾਲ ਸਬਜ਼ੀ।
ਮੈਂ ਕਿਹਾ ਚੱਲ ਦੋ ਦਿਨ ਨਿਕਲ ਜਾਂਦੇ, ਧਰਨ ਨੂੰ ਵੀ ਕੀ ਕੁਛ ਲੱਭਦਾ ਹੀ ਨਹੀਂ ਤੇ।
ਹਾਂ, ਕੁਛ ਵੀ ਨਹੀਂ ਤਾਂ ਘਰ ਨੂੰ ਕੁਛ ਵੀ ਨਹੀਂ ਲੱਭਦਾ ਕਰਕੇ ਡਈਆਂ ਹਾਂ ਕਿ।
ਹਾਂ, ਮੈਂ ਆਖਣ ਡਈ ਆ ਵੀ ਹਵੇਲੀ ਦਾ ਕਿੱਡਾ ਬੁਰਾ ਹਾਲ ਹੋਇਆ ਏ, ਤੇ ਕੋਈ ਕੰਮ ਵਾਲੀ ਲੱਭ ਜਾਵੇ ਤੇ ਪੋਚਾ ਹੀ ਫਰਾ ਲਈਏ।
ਆ ਆਹੋ ਕਿ ਆਹੋ, ਇਹਨਾਂ ਦੇ ਘਰ ਆਉਂਦੀ ਆ ਤੇ ਲੈ ਕੰਮ ਵਾਲੀ, ਫਿਰ ਉਹਨੂੰ ਪੁੱਛ ਲੈਨੇ, ਪੁੱਛ ਲਿਓ।
ਆਹੋ, ਉਹਨੂੰ ਉਹਨੂੰ ਅੱਜ ਮੈਂ ਪੁੱਛਿਆ ਨਾ।
ਪੁੱਛ ਲਓ ਵੀ ਸਾਡਾ ਭੱਕ ਵੀ ਪੋਚਾ ਫਾਚਾ ਸਫਾਈ ਕਰਦੇ।
ਉਹੀ ਨਾ, ਵੇਖੋ ਹਵੇਲੀ ਆਪਣੀ ਦਾ ਕੀ ਹਾਲ ਹੋਇਆ ਪਿਆ, ਪੋਚਾ ਫਿਰ ਜੂ ਸੋਹਣਾ ਲੱਗੂਗਾ।
ਹਾਂ, ਫੇਰ ਜਾ ਸੋਹਣਾ ਲੱਗੇ।
ਮੇਰਾ ਤਾਂ ਜੀ ਕਾਹਲਾ ਜਿਹਾ ਬੜਾ ਪੈਂਦਾ ਵਾ।
ਪੈਂਦਾ ਪੈਂਦਾ ਹੈ ਕਿ।
ਚੱਲ ਉਹ ਜਿਹੜਾ ਸੌ ਦੋ ਸੌ ਲੈ ਜੂ ਖਸਮਾਂ ਖਾਵੇ ਤੇ ਮੁੜ ਕੇ ਦੇ ਹਨਾ ਦੇ ਦਾਂਗੇ।
ਆਹੋ, ਨਹੀਂ ਨਹੀਂ, ਦੇ ਦੇਨੇ ਆ।
ਆਪ ਤੋਂ ਤੁਹਾਨੂੰ ਘਰ ਦਾ ਕੰਮ ਚ ਨਹੀਂ ਨਿਕਲਿਆ ਜਾਂਦਾ ਤੇ ਪੋਚੇ ਕਿੱਥੋਂ ਫੇਰਨੇ ਆ।
ਨਾ ਆ ਰੋਜ਼ ਇਹੋ ਹੀ ਨੀ ਮੁੱਕਦਾ।
ਆ ਹੀ ਨਹੀਂ ਮੁੱਕਦਾ, ਕਦੀ ਸਾਗ ਧਰ ਲਾ, ਕਦੀ ਗੋਂਗਲੂ ਧਰ ਲਾ, ਕਦੀ ਸਬਜ਼ੀਆਂ ਧਰ ਲਾ।
ਕਦੇ ਇਹ ਗੋਂਗਲੂ ਧਰ ਲਾ। ਮੈਂ ਵੀ ਸ਼ਾਮ ਤੇ ਹੇਠ ਤੇ ਕਰਨਾ ਪਿਆ ਜੀ, ਬੜਾ ਕਰਨਾ ਪਿਆ।
ਕੰਮ ਵਾਲੀ ਤੋਂ ਹੋਈ ਲੜਾਈ ਏਦਾਂ ਬਣਾ ਲਾਂਗੇ ਨਾ।
ਮੈਂ ਤਾਂ ਖਾਂਦੀ ਸੀ ਦੂਜੀ ਸਬਜ਼ੀ ਬਣਦੀ ਤੇ ਨਾ ਕੱਲ ਗੋਂਗਲੂ
ਛੱਡੋ।
ਹਾਂ ਹਾਂ,
ਦੇ। ਚਲ ਕੋਈ ਨਹੀਂ, ਜਾਂਦੀ ਵਾਰ ਦੇ ਨੇ।
ਬੰਦ ਕਰ।
ਨਹੀਂ ਪੁੱਛਦੀ ਆ, ਆਉਂਦੀ ਆ ਨਾ, ਮੈਂ ਉਹਨੂੰ ਪੁੱਛਦੀ ਆ।
ਚੰਗਾ, ਆਹੋ, ਪੁੱਛ ਲਾ।
ਆਉਣ ਹੀ ਵਾਲੀ ਇੱਥੋਂ ਲੰਘਦੀ ਹੁੰਦੀ ਆਪਣੀ ਹਵੇਲੀ ਇੱਕ, ਤਾਈਓ ਅੱਜ ਮੈਂ ਇੱਥੇ ਹੀ ਬੈਠੀ, ਮੈਂ ਅੱਜ ਲੰਘਦੀ ਆ ਨਾ, ਇਹਨੂੰ ਪੁੱਛਦੀ ਆ।
ਆਹੋ, ਪੁੱਛ ਲਾ।
ਆਹੋ, ਆਵੇ ਲੰਘਣ ਡਈ ਹਨਾ, ਮੈਂ ਪੁੱਛ ਆਵਾਂ।
ਆਹੋ, ਪੁੱਛ ਲਾ।
ਇਹ ਨਾ ਚਲੀ ਨਾ ਜਾਂਦੀ ਹੋਵੇ ਲੁਤਰੋ ਜੀ, ਕਾਹਲੀ ਵੀ ਬੜਾ ਤੁਰਦੀ ਬਾਬਾ, ਕਿਤੇ ਦੀ ਕਿਤੇ ਹੀ ਪਹੁੰਚ ਜਾਂਦੀ ਆ।
ਚੰਗਾ, ਕੀ ਪਤਾ।
ਮੈਂ ਹੁਣੇ ਪੁੱਛ ਕੇ ਆਈ, ਚੰਗਾ ਤੁਸੀਂ ਛਿੱਲ ਦੋ।
ਨਹੀਂ, ਆ ਜਾ ਆ ਜਾ, ਪੁੱਛ ਕੇ ਸਾਡਾ ਤੇ ਇਹੋ ਹੀ ਟਾਈਮ ਉਹਨਾਂ ਦਾ ਦੋ ਟਾਈਮ ਤੇ ਕਰਨਾ।
ਚੱਲ ਮਾਣਾ ਪੁੱਛ ਕੇ ਆ ਹਵੇਲੀ ਤੇ ਪੋਚਾ ਤੇ ਫਰਾਵਾਂ। ਇਹਨਾਂ ਕਿਹੜੇ ਆਖੇ ਲੱਗ ਜਾਣਾ ਹੁੰਦਾ, ਇਹਨਾਂ ਦੇ ਛੱਬੀ ਨਖਰੇ ਹੁੰਦੇ ਪਹਿਲਾਂ। ਸੁਣ ਕੇ ਜਾਈ, ਵੱਡੇ ਗੇਟ ਥਾਣੀ ਆਈ, ਮਾੜਾ ਜਿਹਾ ਗੱਲ ਸੁਣ ਕੇ ਜਾਈ, ਉਧਰ ਦੀ ਆ ਜਾ ਵੱਡੇ ਗੇਟ ਥਾਣੀ।
ਐਂ ਦੀ ਲੰਘ ਜਾਨੀ ਆ।
ਚਲ ਆ ਜਾ।
ਕੀ ਕੰਮ ਹੀ ਛੇਤੀ ਕਹੀ ਭੈਣ, ਮੈਨੂੰ ਨਾ ਛੇਤੀ ਹੋ।
ਨੀ ਭੈਣਾ, ਕਿੱਥੇ ਤੈਨੂੰ ਕਿ ਛੇਤੀ ਤੈਨੂੰ ਹੈ ਆ ਬਾਲਣ ਕਿੱਧਰੋਂ ਲਿਆਈ ਮੰਗ ਕੇ?
ਮੈਂ ਨਾ ਇੱਕ ਨਾ ਬਾਲਣ ਇਧਰੋਂ ਪ੍ਰੀਤ ਘਰੋਂ ਹੀ ਲਿਆਈ ਆ। ਮੈਂ ਨਾ ਜਾ ਕੇ ਨਾ ਸਾਗ ਧਰਨਾ ਈ, ਬਾਲਣ ਮੰਗਿਆ, ਮੈਂ ਮੈਨੂੰ ਬਾਲਣ ਦੇ ਦੇ ਤੇ ਮੈਂ ਸਾਗ ਬਣਾ ਲੂੰਗੀ।
ਅੱਛਾ,
ਹਾਂ, ਕੀ ਕੰਮ ਕੀ ਕਰਨਾ? ਮੈਂ ਨਾ ਸਾਗ ਜਿਹਾ ਧਰਨਾ ਸੀ, ਇੱਥੇ ਬਹਿ ਜਾ ਧੁੱਪੇ। ਕੀ ਕੰਮ ਸੀ ਛੇਤੀ ਦੱਸਿਆ?
ਨੀ ਬਹਿਣਾ ਕੀ ਆ, ਮੈਂ ਤੈਨੂੰ ਕਹਿਣ ਲੱਗੀ ਆ ਵੀ ਇੱਕ ਕੰਮ ਹੀ ਭੈਣ ਬਣ ਕੇ ਆਖੇ ਲੱਗ ਜਾ, ਕਹਿਣਾ ਨਾ ਮੋੜੀ।
ਹਾਂ, ਕਿਹੜਾ ਕੰਮ ਆ? ਅੱਜ ਤੇ ਮੈਨੂੰ ਛੇਤੀ ਸੀ ਭੈਣ, ਮੈਂ ਆਖਿਆ ਮੈਂ ਜਾਨੀ ਆ ਤੇ ਮੈਨੂੰ ਛੇਤੀ ਥੋੜਾ ਸਾਗ ਧਰਨਾ, ਸਾਗ ਵੀ ਤੋੜਨਾ ਮੈਂ।
ਹਾਏ ਹਾਏ, ਨੀ ਤੂੰ ਦੱਸ ਕਿਤੇ, ਮੈਂ ਨੀ ਸਾਡੀ ਨਾ ਹਵੇਲੀ ਦਾ ਬੁਰਾ ਹੀ ਹਾਲ ਹੋਇਆ ਪਿਆ। ਮੈਂ ਮੰਮੀ ਨਾਲ ਵੀ ਅੱਗੇ ਗੱਲ ਕਰਨ ਡਈ ਹਾਂ ਤੇ ਮੈਂ ਫਰਾਉਣਾ ਪੋਚਾ, ਤੇ ਮੇਰੀ ਭੈਣ ਪੋਚਾ ਸਾਡੇ ਵੇਲਾ ਫੇਰ ਜਾ, ਸਾਡੇ ਬਹੁਤ ਹੀ ਹਵੇਲੀ ਦੇ ਘਰ ਦੇ ਕੰਮਾਂ ਤੋਂ ਮੇਰਾ ਤਾਂ ਟਾਈਮ ਹੀ ਨਹੀਂ ਲੱਗਦਾ ਗਾ।
ਪੋਚਾ ਵੀ ਵਾਹਵਾ ਖਰਾਬ ਹੋਇਆ ਵਾ।
ਹਾਂ, ਇੱਥੇ ਗੋਹਾ ਮਿੱਟੀ ਵਿੱਚ ਰਲਾ ਕੇ ਨਾ ਤੇ ਫੇਰ ਫੇਰਨਾ ਵਾ।
ਹੂੰ।
ਨਾ ਸਿਆਲ ਚ ਤੇ ਵੈਸੇ ਇਕੱਲਾ ਗੋਹਾ ਹੀ ਤੇ ਮਿੱਟੀ ਹੈਗੀ ਪੁੱਟੀ ਜੇ।
ਫਿਰ ਮੈਂ ਕਿਹਾ ਤੈਨੂੰ ਪੁੱਛ ਲਵਾਂ ਨਾ, ਫਿਰ ਜਾਂ ਤਾਂ ਮੈਂ ਰਲਾ ਛੱਡੂਗੀ ਤੇ ਜੇ ਫਿਰ ਕੱਲਾ ਗੋਹਾ ਫੇਰਨਾ ਈ।
ਅੱਛਾ ਕੱਲ ਨੂੰ ਫੇਰਨਾ, ਅੱਜ ਤੇ ਨਹੀਂ ਨਾ?
ਆ ਨਹੀਂ, ਅੱਜ ਨਹੀਂ ਫੇਰਨਾ, ਤੇ ਜੇ ਫੇਰ ਦੇਂਗੀ ਤੇ ਫੇਰ ਦੇ, ਗੋਹਾ ਪਿਆ ਈ।
ਅੱਛਾ ਅੱਛਾ, ਫਿਰ ਕੱਲ ਨੂੰ। ਨਹੀਂ ਅੱਜ ਨਹੀਂ, ਤੁਹਾਨੂੰ ਮੈਂ ਦੱਸਣ ਤੇ ਦਈ, ਮੈਂ ਹਜੇ ਸਾਗ ਵੀ ਤੋੜਨਾ ਉਧਰੋਂ, ਮੈਂ ਬਾਦਲ ਦੇ ਨਿਆਣੇ ਸਾਗ ਮੰਗਣ ਡਏ ਸੀ ਤੇ ਮੈਂ ਕਿਹਾ ਚੱਲ ਅੱਜ ਉਹਨਾਂ ਦਾ ਸਾਗ ਤੋੜ ਕੇ ਉੱਥੋਂ ਲੈ ਜਾਨੀ ਆ ਤੇ ਮੈਂ ਸਾਗ ਧਰਨਾ।
ਅੱਛਾ, ਤੇ ਹੁਣ ਵੇਲਾ ਫਿਰ ਪੱਕੀ ਉਹ ਆਉਣਾ ਜ਼ਰੂਰ ਹੀ ਹੈ ਨੀ, ਨਾਲੇ ਸਾਡਾ ਕੰਮ ਕਰ ਤੇ ਭੈਣ ਤੇ ਨਾਲੇ ਝਾੜੂ ਪੋਚੇ ਦਾ ਕੰਮ ਕਰ ਲਾ ਹੈ।
ਆਜੂ ਮੈਂ ਕੱਲ ਨੂੰ ਆਜੂ, ਫਿਰ ਟਾਈਮ ਨਾਲ ਆਜੂ ਅੱਜ ਤੇ।
ਮੇਰਾ ਤਾਂ ਘਰ ਦਾ ਕੰਮ ਬਣ ਜਾਂਦਾ, ਨਿਆਣੇ ਸਕੂਲ ਘਲਾਓ ਕਰਾ ਕਰ, ਮੇਰਾ ਤਾਂ ਸਾਰਾ ਦਿਨ ਹੀ ਨਹੀਂ ਕੰਮ ਮੁੱਕਦਾ ਗਾ। ਤੇ ਪੈਸਿਆਂ ਦੀ ਪਰਵਾਹ ਨਾ ਕਰੀ, ਪੈਸੇ ਤੈਨੂੰ ਜਿੰਨੇ ਆਖੇਂਗੀ ਓਨੇ ਦੇ ਦੂੰਗੀ।
ਆਹੋ ਇਹ ਤਾਂ ਹੈਗਾ ਵਾ। ਅੱਛਾ, ਉਹ ਤੇ ਬਾਰਾਂ ਹਜ਼ਾਰ ਰੁਪਈਆ ਹੀ ਦਿੰਦੀ ਮਹਾ, ਉਹਦੇ ਕੋਲ ਬਾਰਾਂ ਤੇਰਾਂ ਸੌ ਦੀ ਗੱਲ ਕਰਦੀ।
ਹਾਂ,
ਚੱਲ ਮੈਨੂੰ ਕੋਈ ਮੈਨੂੰ ਹੀ ਫਾਇਦਾ ਵਾ, ਉਹ ਵੀ ਕੰਮ ਸਾਰੀ ਦਿਹਾੜੀ ਕਰਵਾ ਛੱਡਦੀ ਹੈ। ਚੱਲ ਕਿੰਨੇ ਪੈਸੇ ਦਓਗੇ ਫਿਰ?
ਪੈਸੇ ਵੇਖ, ਮੇਰੀ ਗੱਲ ਸੁਣ, ਪੈਸੇ ਤੇ ਤੈਨੂੰ ਮੈਂ ਵੱਧ ਹੀ ਦੇ ਦੂੰ। ਉਹਨਾਂ ਘਰੋਂ ਕਿੰਨੇ ਲੈਣੀ ਤੂੰ?
ਮੈਂ ਉਧਰੋਂ ਲੈਣੀ ਆ ਹਜ਼ਾਰ ਰੁਪਈਆ ਲੈਣੀ ਮੈਂ।
ਤੇ ਚੱਲ ਮੈਂ ਤੈਨੂੰ ਤੇਰਾਂ ਸੌ ਦੇ ਦੂੰਗੀ
ਆਹੋ ਚੱਲ ਫਿਰ ਕੰਮ ਕਿੰਨਾ ਕੁ ਵਾ?
ਤੇ ਨਾਲ ਦੁੱਧ ਦਾ ਗਲਾਸ ਵੀ ਦੇ ਦੂੰਗੀ।
ਆਹੋ ਦੁੱਧ ਤੇ ਉਧਰੋਂ ਵੀ ਮੈਂ ਲੈਣੀ ਵੀ ਕਿਸੇ ਵੇਲੇ ਵੱਧ ਦੀ ਵੀ ਗੁੰਜਾਇਸ਼ ਹੋਵੇ, ਮੈਂ ਮਤਲਬ ਦਰਜ ਵੀ ਕਰ ਲੈਣੀ ਵੀ ਜਦੋਂ ਮੈਨੂੰ ਕਿਤੇ ਵਿਆਹ ਸ਼ਾਦੀ।
ਹਾਂ, ਤੇਰਾਂ ਸੌ ਰੁਪਈਆ ਦਊਂਗੀ ਤੇ ਕੰਮ ਇਹ ਹਵੇਲੀ ਦਾ ਤੇ ਕਦੀ ਕਦਾਈ ਪੋਚਾ ਹੀ ਫੇਰਨਾ ਹੁੰਦਾ, ਮਾਂਜਾ ਮੈਂ ਫੇਰ ਲੈਣੀ ਹੁੰਦੀ ਆ।
ਨਹੀਂ ਇਹ ਪੈਸੇ ਤੇ ਭੈਣ ਮੈਂ ਵੱਖਰੇ ਲੈਣੇ ਜੀ, ਜਿਹੜਾ ਮੈਂ ਪੋਚਾ ਫੇਰਨਾ ਨਾ, ਇਹਦਾ ਡੇਢ ਦੋ ਸੌ ਰੁਪਈਆ ਲੈਂਦੇ ਆ ਜੇ, ਸਾਡੇ ਪਿੰਡ ਪੁੱਛ ਕੇ ਵੇਖ ਲਓ ਜਾ ਕੇ।
ਇਹ ਤਾਂ ਤੈਨੂੰ ਮੈਂ ਵੱਖਰੇ ਨੀ ਭੈਣਾ ਦੋ ਸੌ ਦੇ ਦੂੰ, ਤੇਰੇ ਡੇਢ ਸੌ ਦਿੰਦੀ ਆ, ਮੈਂ ਦੋ ਸੌ ਦੇ ਦੂੰ। ਹੈਂ, ਹੋਰ ਕੀ ਚਾਹੀਦਾ?
ਆਹੋ ਫਿਰ ਮੈਂ ਕਿਉਂ ਤੁਹਾਨੂੰ ਪਤਾ ਠੰਡ 'ਚ ਹੱਥ ਵੀ ਇਸ ਵਿੱਚ ਗੋਹੇ ਦੇ ਮਾਰਨੇ, ਠੰਡਾ ਗੋਹਾ ਵਾ।
ਤੇ ਕੰਮ ਸਫਾਈ ਦਾ ਚਾਹੀਦਾ, ਪੋਚਿਆਂ ਦਾ ਵੀ ਮੈਨੂੰ ਕੰਮ ਸਫਾਈ ਦਾ ਚਾਹੀਦਾ ਤੇ ਹਰ ਰੋਜ਼ ਆਉਣੀ ਚਾਹੀਦੀ, ਛੁੱਟੀ ਤੇਰੀ ਇੱਕ ਨਾ ਹੋਵੇ। ਇਹ ਮੇਰੀ ਮੇਨ ਗੱਲ ਈ।
ਨਹੀਂ ਇੱਕ ਮਹੀਨੇ 'ਚ ਇੱਕ ਛੁੱਟੀ ਤੇ ਮੇਰੀ ਹੋ ਜਾਂਦੀ ਹੈ। ਮੈਂ
ਵੇਖ ਮੇਰੀ ਗੱਲ ਸੁਣ ਭੈਣ, ਜੇ ਤਾਂ ਕੋਈ ਜ਼ਿਆਦਾ ਜ਼ਰੂਰੀ ਕੰਮ ਆ, ਬਿਮਾਰ ਆ ਸ਼ਮਾਰ, ਉਹਦੇ ਨਾਲ ਤੇ ਕੋਈ ਵਾਹ ਨਹੀਂ ਹੁੰਦੀ, ਫੇਰ ਤੇ ਛੁੱਟੀ ਕਰਨੀ। ਤੇ ਜੇ ਤੂੰ ਆਖੇ ਤੀਜੇ ਦਿਨ ਮੈਂ ਨਜਾਇਜ਼ ਹੀ ਘਰ ਬਹਿ ਜਾਣਾ, ਉਹ ਗੱਲ ਨਹੀਂ ਮੈਂ ਕਰਨ ਦੇਣੀ।
ਨਹੀਂ ਨਹੀਂ ਮੈਂ ਤੇ ਆਪ ਤੈਨੂੰ ਪਤਾ ਰੋਜ਼ ਹੀ ਲੰਘਦੀ ਆ, ਤੁਹਾਡੇ ਸਾਹਮਣੇ ਹੀ ਆ ਕੰਮ ਤੇ, ਤੇ ਮੈਂ ਰੋਜ਼ ਆਉਂਦੀ, ਛੇਤੀ ਕੀਤਾ ਛੁੱਟੀ ਤੇ ਨਹੀਂ।
ਇੰਨਾ ਤੂੰ ਟੌਰ ਕੱਢਦੀ ਤੇ ਨਾ ਰੋਜ਼ ਏਦਾਂ ਬਣ ਠਣ ਕੇ ਆਉਣੀ।
ਕਿੱਥੇ ਭੈਣ ਏਦਾਂ ਹੀ ਆ ਤੇ ਡਿਰਗ ਦੇ ਲੈ ਲੈਂਦੇ ਉਹਨਾਂ ਦੇ ਕੱਪੜੇ ਪਾ ਪੂ ਲਈਦੇ, ਔਰ ਆਪ ਥੋੜੀ ਸਵਾਈਂਦੇ ਆ।
ਇੰਨੇ ਤੇ ਮੇਰੇ ਨੀ ਕੱਪੜੇ ਚੰਗੇ, ਮੈਂ ਵੇਖ ਕੀ ਸਿਰ ਨਹਾਤੀ ਤੇ ਸਿਰ ਵਾਹੁਣ ਦਾ ਟਾਈਮ ਨਹੀਂ ਮਿਲਿਆ ਤੇ ਤੇਰਾ ਜ਼ਿਆਦਾ ਟੌਰ ਹੀ।
ਨਾ ਮੈਂ ਕਿਹੜਾ ਵਾਇਆ ਤੇ ਚੱਲ ਕੋਈ ਨਾ, ਤੇ ਤੁਹਾਡੇ ਤੇ ਭੈਣ ਸਦਾ ਟੌਰ ਏਦਾਂ ਫਿਰ ਅਸੀਂ ਬਾਹਰ ਅੰਦਰ ਆਉਂਦੀਆਂ ਵਾਂ ਤੇ ਚੱਲ ਆਖੀਦਾ ਵੀ ਘਰ ਦਾ ਕੰਮ ਕਰ ਧੰਦਾ ਕਰਕੇ ਸਿਰ ਪੈਰ ਵਾਹ ਕੇ ਆਈਦਾ।
ਤੇ ਚੱਲ ਮੇਰੀ ਗੱਲ ਸੁਣ, ਕੰਮ ਕਰ ਲਾ ਮੇ
ਉਹ ਭਾਵੇਂ ਲੜੇ ਤਾਂ ਲੜਾਈ ਨਾ ਪਵੇ, ਉਹਨੇ ਪ੍ਰੀਤ ਨੇ ਆਖਣਾ ਵੀ ਮੇਰਾ ਕੰਮ ਛੱਡਤਾ।
ਨਹੀਂ ਕੋਈ ਨਹੀਂ, ਲੜਾਈ ਪੈਂਦੀ ਤੇ ਪੈ ਜੇ, ਇੱਥੇ ਮੇਰੇ ਕੋਲ ਆਊਗੀ, ਮੈਂ ਆਪੇ ਗੱਲ ਕਰ ਲੂੰ। ਤੂੰ ਉਹਦਾ ਕੰਮ ਛੱਡ ਦੇ, ਤੈਨੂੰ ਮੈਂ ਦੇਣ ਵੀ ਤੇ ਤੇਰਾਂ ਸੌ ਰੁਪਈਆ ਦਈ ਆ, ਉਹ ਤਾਂ ਸਾਰਾ ਹਜ਼ਾਰ ਰੁਪਈਆ ਦਿੰਦੀ ਤੈਨੂੰ।
ਤੇ ਉਹ ਤਾਂ ਹੈਗਾ ਤੇ ਪਰ ਮੇਰੇ ਤੋਂ ਵੱਧ ਪੈਸੇ ਖੜੇ ਆ, ਫਿਰ ਮੈਨੂੰ ਉਹ ਪਹਿਲਾਂ ਪੈਸੇ ਦੇ ਦਿਓ ਕੱਲ ਨੂੰ।
ਕਿੰਨੇ ਵੱਧ ਖੜੇ?
ਮੈਂ ਉਹ ਤੋਂ ਹਜ਼ਾਰ ਰੁਪਈਆ ਵੱਧ ਖੜਿਆ ਇੱਕ ਮਹੀਨੇ ਦਾ ਗਾਂਹ ਦਾ, ਹਜੇ ਕੰਮ ਮੈਂ ਦੋ ਦਿਨ ਹੀ ਕੀਤਾ।
ਲੈ ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਵੱਧ ਖੜੇ ਆ, ਹਜ਼ਾਰ ਰੁਪਈਏ ਦੀ ਕਿਹੜੀ ਗੱਲ ਆ, ਹਜ਼ਾਰ ਚੁੱਕ ਲੈ, ਤੈਨੂੰ ਹੁਣੇ ਦੇ ਦੇਣੇ।
ਆਹੋ ਵੀ ਉਹਨੇ ਆਖਣਾ ਮੇਰੇ ਪੈਰ ਤੇ ਪੈਸੇ ਮੋੜ, ਤੇ ਫਿਰ ਮੈਂ ਪੈਸੇ ਤੇ ਉਹਦੇ ਮੋੜੂ ਤੇ ਫੇਰ ਹੀ ਆ।
ਮੋੜ ਦੋ, ਮੋੜ ਦਾਂਗੇ, ਮੋੜ ਦਾਂਗੇ ਪੈਸੇ, ਹਜ਼ਾਰ ਰੁਪਈਏ ਦੀ ਕਿਹੜੀ ਗੱਲ ਹੁੰਦੀ, ਮੋੜ ਦਾਂਗੇ। ਤੂੰ
ਫੋਨ ਆਈ ਜਾਂਦਾ ਮੈਨੂੰ ਲੱਗਦਾ ਤੁਹਾਡਾ।
ਫੋਨ ਤੇ ਫੋਨ ਜੀ ਦਾ ਫੋਨ ਵਾਲੇ ਤੇ ਵਿਹਲੇ ਆ, ਤੂੰ ਮੇਰੇ ਨਾਲ ਗੱਲ ਪੱਕੀ ਕਰਕੇ ਜਾ, ਪੱਕੀ।
ਆਹੋ ਨਹੀਂ ਪੱਕੀ ਆ, ਚਲੋ ਹੁਣ ਮੈਂ ਘਰੋਂ ਨਹੀਂ ਪੁੱਛਣਾ ਪੈਸੇ, ਮੈਂ ਤੁਹਾਨੂੰ ਦੱਸਾਂ ਵੀ ਤੇਰਾਂ ਚੌਦਾਂ ਸੌ ਮੈਂ ਕਿਸੇ ਵੇਲੇ ਗਲਤ ਵੀ ਗਾਉਂ ਕਰਦੀ ਆ ਵੀ ਕਿਸੇ ਵੇਲੇ ਕੋਈ ਪ੍ਰੋਗਰਾਮ ਵਿਆਹ ਸ਼ਾਦੀ ਕਿਸੇ ਵੇਲੇ ਹੋਵੇ ਤੇ ਮੈਂ ਦੋ ਚਾਰ ਹਜ਼ਾਰ ਰੁਪਈਆ ਮੈਂ ਫੜ ਲੈਣੀ ਉਹਦੇ ਕੋਲ ਪ੍ਰੀਤ ਕੋਲੋਂ।
ਇੱਕ ਤਾਂ ਤੁਹਾਨੂੰ ਆ ਬੜੀ ਬਿਮਾਰੀ ਆ ਜਿਹੜੀਆਂ ਤੁਸੀਂ ਗਰਜਾਂ ਕਰਦੀਆਂ ਫਿਰਦੀਆਂ ਜੇ।
ਤਾਂ ਹੀ ਤੁਹਾਨੂੰ ਪਤਾ।
ਮੈਂ ਨਾ ਦਊਂਗੀ ਤੈਨੂੰ, ਨਾਲੇ ਮੈਂ ਤੇਰਾਂ ਸੌ ਰੁਪਈਆ ਦਿੰਨੀ, ਨਾਲੇ ਤੂੰ ਹਜ਼ਾਰ ਰੁਪਈਏ ਚ ਉਹਦੇ ਸਾਰਾ ਦਿਨ ਉੱਥੇ ਲੱਗੀ ਰਹੀ ਨੀ, ਤੇ ਮੇਰਾ ਤੇਰਾਂ ਸੌ ਵੀ ਤੈਨੂੰ ਥੋੜਾ ਵਾ। ਹੁਣ ਪਖੰਡ ਕਰਦੀ ਤੂੰ ਵੀ ਭੈਣ।
ਚਲੋ ਕੋਈ ਨੀ ਗਾ, ਤੇ ਕਰ ਜਾਨੀ ਆ। ਚੱਲ ਹੁਣ ਮੈਂ ਗੋਹਾ ਤੁਸੀਂ ਨੇ ਹੁਣ ਪੋਚਾ ਫੇਰ ਕੇ ਜਾ ਕੇ ਕੱਲ ਨੂੰ
ਕੱਲ ਨੂੰ ਫੇਰਦੀ, ਤੇਰੀ ਮਰਜ਼ੀ ਆ, ਮੈਂ ਤੰਗੀ ਨਹੀਂ ਦਿੰਦੀ, ਵੇਖ ਲੈ ਜਦੋਂ ਵੀ ਫੇਰਨੀ ਫੇਰ ਲਈ।
ਐਂ ਕਰਦੀ ਆ, ਫਿਰ ਅੱਜ ਸਾਗ ਰਹਿਣ ਦਿੰਨੀ ਆ। ਤੁਹਾਡਾ ਹੀ ਆਹ ਲੱਗ ਹੀ ਨਾ ਸਾਗ ਆ ਤੁਹਾਡੇ ਪਾਸੇ ਤੇ ਹੀ, ਇਹੀ ਤੋੜਨ ਨੂੰ ਜਾਣ ਲੱਗੀ।
ਹਾਂ,
ਫਿਰ ਮੈਂ ਅੱਜ ਫੇਰ ਦਿੰਨੀ, ਕੱਲ ਨੂੰ ਮੈਨੂੰ ਲੱਗਦਾ ਵੀ ਸੈਂ ਵੀ ਜਾਣਾ ਵੀ ਪੈਣਾ ਵਾ, ਕਾ ਕੰਮ ਜਿਹਾ ਸੀਗਾ।
ਤੇ ਪੋਚੇ ਤੇ ਲਾ ਜਾਏਂਗੀ ਨਾ ਸਵੇਰੇ ਮੇਰੇ?
ਹਾਂ ਨਹੀਂ, ਓਦਾਂ ਪੋਚੇ ਤੇ ਮੈਂ ਲਾ ਜਾਨੀ, ਤੜਕੇ ਆ ਕੇ ਲਾ ਜੂੰਗੀ ਨਾ।
ਤੇ ਉਹਨੂੰ ਕੀ ਬਹਾਨਾ ਮਾਰੇਂਗੀ?
ਨਾ ਉਹਨੂੰ ਮੈਂ ਕਹਿ ਦੂੰਗੀ ਵੀ ਫਿਰ ਫਿਰ ਤੁਸੀਂ ਕਹਿ ਦਿਓ ਨਾ, ਹੁਣ ਮੈਂ ਕੀ ਕਹੂੰਗੀ ਉਹਨੂੰ।
ਤੂੰ ਆਖੀ ਵੀ ਮੇਰਾ ਹਜ਼ਾਰ ਰੁਪਈਏ ਚ ਨਹੀਂ ਸਰਦਾ, ਮੈਨੂੰ ਪੈਸੇ ਵੱਧ ਦਿੰਦੀ, ਮੈਂ ਤਾਂਹੀਓ ਕੰਮ ਛੱਡਤਾ, ਤੇ ਤੂੰ ਏਦਾਂ ਕਹਿ ਦੀ।
ਹਾਂ ਚੱਲ ਵੇਖੂੰ ਕਹਿ ਕੇ, ਹੈ ਤੇ ਉਹਦਾ ਸੁਭਾਅ ਵੀ ਗੰਦਾ ਜਿਹਾ, ਨਾਲੇ ਇੱਕ ਦੋ ਵਾਰ ਮੇਰੇ ਨਾਲ ਝਗੜੀ ਵੀ ਪਿੱਛੇ ਜੇ।
ਅੱਛਾ,
ਆਹੋ ਪੈਸਿਆਂ ਤੋਂ ਹੀ, ਤੇ ਵੀ ਮੈਨੂੰ ਪੈਸੇ, ਮੈਂ ਕਹਿਣਾ ਵੀ ਮੈਨੂੰ ਪੈਸੇ ਵੀ ਵੱਧ ਦਿੱਤੇ, ਤੁਹਾਨੂੰ ਪਤਾ ਏਡੀ ਦੂਰ ਆਉਣਾ ਵੀ ਡੇਰਿਆਂ ਤੇ ਤੇ ਔਖਾ ਹੋ ਜਾਂਦਾ ਵਾ, ਤੇ ਮੈਂ ਹਾਂ ਵੀ ਨਹੀਂ ਪੈਸੇ ਵਧਾਉਣ ਨਹੀਂ ਦਈ, ਤੇ ਮੈਂ ਤੁਹਾਨੂੰ ਪਤਾ ਵੀ ਕੰਮ ਛੇਤੀ ਕੀਤਾ ਹੁਣ ਸਾਰੇ ਥਾਂ ਥਾਂ ਲੱਗੀਆਂ, ਕੰਮ ਨਹੀਂ ਮਿਲਦਾ। ਤੇ ਚੱਲ ਹੁਣ ਫਿਰ ਮੈਨੂੰ ਮੈਂ ਹੁਣ ਐ ਕਰਦੀ ਆ ਵੀ ਫਿਰ ਕਰ ਜਾਨੀ ਆ ਮੋਟਾ ਮੋਟਾ।
ਚੱਲ ਉੱਠ ਫਿਰ ਕੰਮ ਕਰ। ਤੂੰ ਐਂ ਕਰ, ਤੂੰ ਉਹ ਡੰਗਰਾਂ ਥੱਲੇ ਮਾਂਜਾ ਮਾਰ ਜਾ ਤੇ ਗੋਹਾ ਅੱਜ ਥੋੜਾ ਸਵੇਰੇ ਫੇਰਦੀ, ਸਵੇਰੇ ਮੈਂ ਵਾਹਵਾ ਰੱਖ ਛੱਡੂੰਗੀ।
ਮੈਂ ਤੁਹਾਨੂੰ ਆਖਣ ਤੇ ਦਈ ਆ ਵੀ ਸਵੇਰੇ ਮੈਂ ਜਾਣਾ ਵਾ।
ਕਿਤੇ ਨੀ ਜਾਣਾ ਤੂੰ, ਹੁਣ ਮੇਰਾ ਕੰਮ ਕਰਨ ਲੱਗ ਪਿਆ ਤੇ ਹੁਣ ਤੇਰੇ ਵਾਂਢੇ ਨੀ ਮੁੱਕਿਆ ਕਰਨੀ, ਪਖੰਡ ਨਾ ਕਰਿਆ ਕਰ।
ਨਹੀਂ ਨਹੀਂ, ਮੈਂ ਵਾਂਡੇ ਮੈਂ ਆਊਂ ਪੋਚੇ ਲਾਉਣ ਤੇ ਮੈਂ ਰੋਜ਼ ਆਇਆ ਕਰੂੰਗੀ। ਹੁਣ ਮੈਨੂੰ ਉਧਰੋਂ ਵੀ ਡਰ ਆਉਂਦਾ ਆਸੇ ਪਾਸੇ ਹੋ ਤੇ ਬੰਦਾ ਨੇ ਸਾਹਮਣੇ ਵੇਖ ਵੀ ਲੈਣਾ ਵੀ ਮੇਰਾ ਕੰਮ।
ਕੁਛ ਨੀ ਵੇਂਦੀ ਕਿਤੇ, ਗੋਲੀ ਨੀ ਉਹਨੇ ਤੋਪ ਨੀ ਬੀੜੀ ਤੇਰੇ ਵੱਜ ਚੱਲੀ ਆ, ਜਾਂ ਇੰਨਾ ਨੀ ਡਰੀਦਾ ਹੁੰਦਾ ਵਾ।
ਐਂ ਕਰ ਫਿਰ ਮੈਨੂੰ ਨਾ ਚਾਹ ਘੁੱਟ ਕੇ ਬਣਾ ਦੇ ਤੇ ਮੈਂ ਤੁਹਾਡਾ ਇੱਥੋਂ ਹੀ ਸਾਗ ਤੋੜ ਲੈਣਾ ਵਾ, ਮੇਰਾ ਦੁੱਧ ਰੱਖਿਓ ਬਿੱਲੀ ਬੁੱਲੀ ਨਾ ਜੂਠਾ ਕਰ ਜੇ।
ਮੇਰੀ ਸੁਣ ਗੱਲ, ਇੱਥੇ ਡੰਗਰਾਂ 'ਚ ਕਿੰਨਾ ਲਈ ਤਾਂ ਮਾਂਜਾ ਮਾਰਦਾ, ਚਾਹ ਹੁਣ ਘਰੇ ਜਾ ਕੇ ਬਣਾਉ, ਇੱਥੇ ਹਵੇਲੀ ਥੋੜੀ ਬਣਾ ਲੈਣੀ। ਨਾਲੇ ਘਰੇ ਚੱਲਦੀਆਂ, ਨਾਲੇ ਤੇ ਜਗ੍ਹਾ ਜੁਗਾ ਵੇਖ ਲੈ ਕਿੰਨੀ ਕੁ ਹੈਗੀ, ਤੇ ਉੱਥੇ ਪੋਚੇ ਲਾ ਲਈ।
ਚੱਲ ਕੋਈ ਨੀ ਵੇਖ ਲੈਨੀ ਮੈਂ।
ਆ ਮਾਂਜਾ ਮਾਰ, ਮੈਂ ਦੁੱਧ ਉੱਥੇ ਰੱਖ ਦਿੰਦੀ ਤੇਰਾ।
ਅੱਗੇ ਕੌਣ ਆਉਂਦਾ ਸੀ ਦੀਦੀ?
ਆਉਣਾ ਕਿੰਨੇ, ਆਪ ਹੀ ਕਰਦੀ ਆ, ਆਉਣਾ ਉਹਨਾਂ ਨੇ ਕਿਸੇ ਨੇ। ਤਾਂ ਤੇ ਮੰਮੀ ਨੂੰ ਮੈਂ ਕਹਿਣ ਡਈ ਆ ਵੀ ਹਵੇਲੀ ਦੇ ਕੀ ਬੁਰਾ ਹਾਲ ਹੋਇਆ, ਪੋਚਾ ਪਾਚਾ ਫਰਾ ਲਵਾਂ।
ਹੂੰ
ਆਉਣਾ ਮੈਂ ਨੀ ਕਿਸੇ ਨੂੰ ਵੀ ਲਾਇਆ, ਤੂੰ ਇੱਕ ਆਉਣੀ, ਮੈਂ ਤੇਰੇ ਵੱਲ ਤਾਂਘ ਜੀ ਤੱਕੀ ਸੀ ਤੇ ਮੰਮੀ ਵੀ ਕਹਿਣ ਡਏ ਸੀ ਤੂੰ ਪੁੱਛ ਲਾ ਆਂਦੀ ਕੰਮ ਕਰਾ ਲਾ ਉਹਦੇ ਤੋਂ।
ਚੱਲ ਕੋਈ ਨੀ ਕਰ ਲੈਣੀ। ਸਾਗ ਧਰਿਆ ਲੱਗਦਾ ਮੰਮੀ ਨੇ।
ਗੋਂਗਲੂ ਧਰੇ।
ਅੱਛਾ ਗੋਂਗਲੂ ਹੈਗੇ ਨੇ।
ਆਹੋ ਹੈਗੇ ਆ।
ਹਾਂ
ਮਾਂਜਾ ਸੋਹਣਾ ਬੜਾ ਮਾਰੀ ਐ ਕਿਤੇ ਚੰਡ ਦੀ।
ਚੰਡ ਤੇ ਨਹੀਂ ਆ, ਮਾਂਜਾ ਬੜਾ ਛੋਟਾ ਇੱਕ ਤੇ ਮੈਨੂੰ ਮਾਂਜਾ ਵੱਡਾ ਲਿਆ ਕੇ ਦਿਓ, ਤੁਹਾਨੂੰ ਪਤਾ ਮੇਰਾ ਆਪ ਲੱਕ ਦੁਖਦਾ, ਮਾਂਜਾ ਥੋੜਾ ਵੱਡਾ ਹੋਵੇ।
ਕੋਈ ਨੀ ਸਵੇਰੇ ਨਵਾਂ ਲਿਆ ਦੂੰਗੀ ਤੁਹਾਨੂੰ, ਤੇ ਇਹ ਹੁੰਦਾ ਵੀ ਕਿਤੇ ਮਾਸਾ ਲੱਕ ਨਾ ਨੀਵੇਂ ਕਰਨੇ ਪੈ ਜਾਣ।
ਆ ਵੀ ਆਹ ਕਿੱਦਾਂ ਤੇ ਬੈਠ ਕੇ ਥੋੜੀ ਵੱਜਣਾ। ਉਹ ਵੇ ਪਿਆ, ਉਹ ਫੜਦੀ ਆ ਐਡੇ ਕੁ ਮਾਂਜੇ ਦਾ ਦੱਸ ਮੈਂ ਕੀ ਲਾਵਾਂ।
ਹੈਗਾ ਕੰਮ
ਆ ਮੰਮੀ ਕਹਿੰਦੇ ਅੰਦਰ ਹੈਗਾ ਇੱਕ ਮਾਂਜਾ ਵੱਡਾ, ਵੇਖ ਲੈ ਇੱਥੇ।
ਆ ਵੇ ਲੱਭ ਗਿਆ ਭੈਣ, ਲੱਭ ਗਿਆ।
ਹਾਂ।
ਦੱਸ ਹਾਂ ਵੀ ਕਿੰਨਾ ਹੀ ਆ ਮਾਂਜਾ ਮਾਰ ਤੇ ਮੈਨੂੰ ਆਖਣਾ ਵੀ ਜੇ ਤੇ ਮਾਂਜਾ ਡੰਗਰਾਂ ਥੱਲੇ ਰੋਜ਼ ਹੀ ਮਿਲਾਇਆ ਕਰਨਾ ਫਿਰ ਮੇਰਾ ਪੰਦਰਾਂ ਸੋਲਾਂ ਸੌ ਰੁਪਈਆ ਦਓ।
ਛੰਨਵਾ ਹੀ ਆ ਤੇ ਤੇਰਾ ਛੇਤੀ ਛੇਤੀ ਜਾਊਗਾ ਤੇ ਦੂਜੇ ਸ਼ਨੀਵਾਰ ਤੋਂ ਪਹਿਲੀ ਹੋ ਜਾਣੀ।
ਫਿਰ ਤਾਂ ਜ਼ਿਆਦੇ ਪੈਸੇ ਬਣਦੇ ਹੈ। ਥਾਂ ਕਿਤੇ ਥੋੜਾ ਹੀ ਆ। ਘਰੇ ਵੀ ਥਾਂ ਵੀ ਨਹੀਂ ਕਿੰਨਾ ਕੁ ਵਾ। ਇਹ ਨਾ ਹੋਵੇ ਉੱਧਰੋਂ ਵੀ ਜਾਵਾਂ। ਹਜ਼ਾਰ ਰੁਪਈਆ ਚਲੋ ਤਾਂ ਕੰਮ ਤੇ ਥੋੜਾ ਹੀ ਸੀਗਾ। ਹੁਣ ਤਾਂ ਕੰਮ ਵਾਹਵਾ ਵਾ ਆ ਖੁਰਲੀ ਕਿੱਦਾਂ ਢੱਕ ਗਈ ਪੈਸੇ?
ਖੁਰਲੀ ਨਾ ਐਵੇਂ ਮੱਝਾਂ ਆਪਾਂ ਇੰਨਾ ਹੀ ਭੈੜੀ ਜਿਹੀ ਬਣਾਈ ਸੀਗੀ ਤੇ ਹੁਣ ਅੱਜ ਲੱਗੇ ਬਣਾਉਣ।
ਹਾਂ। ਅੱਛਾ, ਨਹੀਂ ਹੁਣ ਪੱਠਿਆਂ ਦਾ ਟਾਈਮ ਨਹੀਂ ਹੋ ਗਿਆ, ਹੁਣ ਬਣਾਉਣੀ ਜੇ?
ਏਦਾਂ ਹੀ ਆ, ਕੋਈ ਨੀ ਭਾਵੇਂ ਤਾਂ ਇੱਟਾਂ ਉੱਟਾਂ ਚੁੱਕ ਕੇ ਮਾੜੇ ਮੋਟੇ ਜੇ ਪਾ ਦਾਂਗੇ, ਰਲਾ ਦਾਂਗੇ, ਕੀ ਕਰਨਾ।
ਅੱਛਾ, ਆਹ ਕੀ ਪੂਰੀ ਚ ਰੱਖਿਆ ਡੰਗਰਾਂ ਥੱਲੇ?
ਮਾਂਜਾ ਮਾਰੀ ਜਾ। ਮੈਂ ਕਿਹਾ ਵੀ ਤੂੰ ਫਿਰ ਉਹਦਾ ਕੰਮ ਛੱਡ ਦੇ। ਪਤਾ ਕੀ ਗੱਲ ਵਾ, ਉਹਦਾ ਕੰਮ ਕਰੇਂਗੀ, ਮੁੜ ਕੇ ਮੇਰੇ ਆਏਗੀ, ਮੇਰੇ ਤੇ ਬਾਰਾਂ ਵੱਜ ਜਿਆ ਕਰਨਾ ਤੇ ਮੈਂ ਤੇ ਫਿਰ ਏਦਾਂ ਹੀ ਲਮਕੀ ਰਿਹਾ ਕਰਨਾ, ਮੇਰਾ ਤਾਂ ਕੋਈ ਕੰਮ ਨਹੀਂ ਨਿਬੜਿਆ ਕਰਨਾ।
ਆਹੋ ਕ-
ਤੇ ਮੈਨੂੰ ਤਾਂ ਕੰਮ ਚਾਹੀਦਾ ਟਾਈਮ ਨਾਲ। ਮੈਂ ਵੇਲਾ ਤੂੰ ਬਾਰਾਂ ਸੌ ਗਿਆ, ਮੈਂ ਤੈਨੂੰ ਤੇਰਾਂ ਸੌ ਦਿੱਤਾ ਈ।
ਨਹੀਂ ਜੇ ਤੇ ਆ ਰੋਜ਼ ਇੱਥੇ ਵੀ ਰੋਜ਼ ਹੀ ਲਾਇਆ ਕਰਨਾ ਮਾਂਜਾ।
ਆਏ ਨੀ ਭੈਣਾ, ਇੱਥੇ ਰੱਖਿਆ ਮਾੜਾ ਮੋਟਾ ਜਿਹਾ ਬੰਦਾ ਔਰ ਮੈਂ ਮਾਰ ਲੈਂਦਾ ਵਾ। ਅੱਜ ਵਿਚਾਰਾ ਪੱਠੇ ਵੱਢਣ ਦਿਆ ਤੇ ਤੂੰ, ਮੈਂ ਕਿਹਾ ਚੱਲ ਤੂੰ ਮਾਰ ਜਾ।
ਅੱਛਾ, ਨਹੀਂ ਮੈਂ ਕਿਹਾ ਵੀ ਜੇ ਤੇ ਇੱਥੇ,
ਘਰ ਦਾ ਘਰ ਘਰ ਦਾ ਦਊਂਗੀ ਤੇਰਾਂ ਸੌ ਰੁਪਈਆ ਮੈਂ।
ਆਹੋ ਵੀ ਇੱਥੇ ਨਾ ਨਾ ਫਿਰ ਆਖਿਆ ਕਰੋ ਵੀ ਅੱਜ ਇੱਥੇ ਵੀ ਮਾਰ ਜੇ।
ਨਹੀਂ ਨਹੀਂ,
ਫਿਰ ਜੇ ਇੱਥੋਂ ਦਾ ਕਰਨਾ ਵਾ ਤੇ ਮੇਰੇ ਨਾਲ ਫਿਰ ਪੈਸੇ ਹੁਣੇ ਕਰ ਲਓ, ਕਿਉਂਕਿ ਮੈਂ ਉਧਰੋਂ ਵੀ ਕੰਮ, ਤੁਹਾਨੂੰ ਪਤਾ ਮੇਰੀ ਰੋਟੀ ਦਾ ਕੰਮ ਵਾ, ਤੇ ਉਧਰੋਂ ਵੀ ਛੱਡ ਲਵਾਂ ਤੇ ਤੁਸੀਂ ਵੀ ਬਾਅਦ ਚ ਇਦਾਂ ਕਰਿਆ ਫਿਰ।
ਉਹ ਤੈਨੂੰ ਰੋਟੀ ਵੀ ਪਕਾ ਕੇ ਦਿੰਦੀ, ਰੋਟੀ ਵੀ ਖਾਣੀ ਉਧਰ?
ਨਹੀਂ ਰੋਟੀ ਹਾਂ, ਦੋ ਫੁਲਕੇ ਮੈਂ ਰੋਟੀ ਖਾਂਦੀ ਆ ਤੇ ਟਾਈਮ ਨਾਲ ਆ ਜਾਂਦੀ ਘਰੋਂ ਫਿਰ।
ਅੱਛਾ, ਪਰ ਮੈਂ ਰੋਟੀ ਰਾਟੀ ਨਹੀਂ ਮੈਂ ਦੇਣੀ ਆ। ਮੈਂ ਤੇਰਾ
ਨਹੀਂ ਭੈਣੇ, ਤੇ ਜਿੱਥੋਂ ਮਰਜ਼ੀ ਪਤਾ ਕਰ ਲਓ, ਮੈਂ ਚਾਹ ਦੀ ਗਲਾਸੀ ਤੇ ਮਤਲਬ ਵੀ ਰੋਟੀ ਫਿਰ ਖਾ ਕੇ ਜਾਂਦੀ ਆ।
ਤੂੰ ਹੀ ਤੇ ਫਿਰ ਟੌਰ ਨਾਲ ਕੰਮ ਕਰਦੀਆਂ ਜੇ ਕਿ ਨਾਲ ਜੇ ਇੱਕ ਵੇਲੇ ਬੰਦੇ ਕੋਲ ਨਾ ਚਾਹ ਬਣੇ ਤੇ ਫਿਰ ਤੂੰ ਤੇ ਚਾਹ ਚੇਚਾ ਪੀ ਕੇ ਜਾਣੀ, ਤੇ ਮੈਂ ਤਾਂ ਚਾਹ ਨਹੀਂ ਬਣਾਉਂਦੀ, ਮੈਂ ਤਾਂ ਬਣਾਉਣੀ ਟਾਈਮ ਦੇ ਟਾਈਮ।
ਨਹੀਂ ਤੁਹਾਨੂੰ ਤੁਹਾਨੂੰ ਪਤਾ ਤੇ ਹੈਗਾ ਵਾ ਵੀ ਇੰਨੀ ਠੰਡ ਵਾ, ਹੁਣ ਫਿਰ ਠੰਡ 'ਚ ਏਡੀ ਦੂਰੋਂ ਆਉਣਾ।
ਉਹ ਪਖੰਡ ਕਰ ਲੈਂਦੀ। ਉਹ ਪਖੰਡ ਪਤਾ ਕਿਉਂ ਕਰਦੀ ਪ੍ਰੀਤ? ਵੀ ਮੈਂ ਰੁਪਈਆ ਹਜ਼ਾਰ ਦਿੰਨੀ ਤੇ ਵਾਹਵਾ ਤੁਰੀ ਆਉਂਦੀ ਆ, ਤੇ ਮੈਂ ਰੁਪਈਆ ਵੀ ਤੇਰਾਂ ਸੌ ਦੇਣ ਲੱਗੀ ਆ।
ਨਹੀਂ ਦੀਦੀ, ਉਹਦਾ ਨਾ ਕੰਮ ਵੀ ਤੇ ਥਾਂ ਥੋੜਾ, ਹੁਣ ਮੈਂ ਤੁਹਾਡਾ ਥਾਂ ਤੇ ਵੇਖਿਆ ਨਹੀਂ ਉਹਨਾਂ ਦਾ ਕੰਮ ਵੀ ਚੱਲ ਮੈਂ ਜਿੱਦਾਂ ਦਾ ਕਰ ਜਾ, ਮੈਨੂੰ ਉਹ ਤਾਂ ਬਾਹਲਾ ਨਹੀਂ ਕਦੀ ਉਹਨੇ ਆਖਿਆ।
ਤੂੰ ਉਹਦਾ ਹੀ ਫਿਰ ਗੁਣ ਗਾਈ ਜਾਨੀ ਹੈ। ਜਾਂ ਫਿਰ ਉਹਦਾ ਹੀ ਕਰਕੇ ਵੇਖ ਲੈ ਜੇ ਤੈਨੂੰ ਏਡਾ ਹੀ ਆ ਤੇ। ਮੈਂ ਸਗੋਂ ਤੇਰਾਂ ਸੌ ਰੁਪਈਆ ਦੇਣ ਡਈ ਆ।
ਨਹੀਂ ਉਹ ਤੇ ਨਹੀਂ ਗੱਲ ਵੀ ਤੇਰਾਂ ਸੌ ਤੇ ਠੀਕ ਆ, ਮੈਂ ਤੁਹਾਨੂੰ ਇਹ ਆਖਣ ਦੀ ਵੀ ਚੱਲ ਜਿੱਥੇ ਇੰਨੀਆਂ ਰੋਟੀਆਂ ਪਕਾਉਂਦੀ, ਮੇਰੇ ਦੋ ਰੋਟੀਆਂ ਵੀ ਤੁਹਾਨੂੰ ਪਤਾ ਏਡੀ ਦੂਰੋਂ ਆਉਣਾ, ਫਿਰ ਭੁੱਖ ਲੱਗ ਜਾਂਦੀ, ਤੁਰ ਕੇ ਜਾਣਾ, ਕਦੋਂ ਪਹੁੰਚਣਾ ਅਸਕ ਦੋ ਤਿੰਨ ਘੰਟੇ ਤੇ।
ਫਿਰ ਚਾਹ ਨਹੀਂ ਮਿਲਣੀ, ਰੋਟੀ ਮਿਲਣੀ, ਕਿਉਂਕਿ ਮੈਂ ਨਾਲ ਦੁੱਧ ਦਾ ਗਲਾਸ ਵੀ ਦਿਆ ਕਰਨਾ, ਚਾਹ ਚੂਹ ਨਹੀਂ ਮਿਲਣੀ। ਐਨੇ ਪਖੰਡ ਨਹੀਂ ਮੈਂ ਕਰਨੇ, ਪੈਰਾ ਮੂੰਹ ਨਾ ਕਹਿਣਾ ਉਂਤਰਾ ਤੇਰਾਂ ਸੌ ਰੁਪਈਆ ਦੇਣਾ ਕਿਤੇ। ਉਹ ਵੀ ਅਸੀਂ ਵੀ ਕਮਾਈ ਕਰਦੇ ਹਾਂ, ਸਾਨੂੰ ਕਿਹੜਾ ਰੱਬ ਉੱਤੋਂ ਸੁੱਟਣ ਦਿਆ ਵਾ।
ਚੱਲ ਕੋਈ ਨੀ।
ਤੇ
ਚਲੋ ਵੇਖ ਲਓ, ਚੱਲ ਫਿਰ ਰੋਟੀ ਦੇ ਦਿਆ ਕਰੋ, ਕਿਉਂ ਔਖਾ ਵਾ ਤੇ ਰੋ ਚਾਹ ਦਾ ਚੱਲ ਕੋਈ ਨੀ। ਉਦਾਂ ਤੇ ਮੈਨੂੰ ਰੋਟੀ ਵੀ ਤੇ ਚਾਹ ਵੀ ਦੇ ਦਿੰਦੀ ਸੀਗੀ।
ਚਾਹ ਨਹੀਂ ਮੈਂ ਦਿਆ ਕਰਨੀ। ਜੇ ਹਾਂ ਬਣੀ ਹੋਇਆ ਕਰੂਗੀ, ਮੈਂ ਉਹ ਪਿਆ, ਮੈਂ ਦੇ ਦਿਆ ਕਰੂੰਗੀ, ਤੇ ਮੈਂ ਚੇਚਾ ਨਹੀਂ ਬਣਾ ਕੇ ਦੇਣੀ।
ਆ ਕਿੱਥੇ ਬਾਲਟਾ? ਤੁਸੀਂ ਐਂ ਕਰਿਆ ਕਰੋ, ਜਦੋਂ ਬਣਾਉਂਦੇ ਆ ਤੇ ਮੇਰੀ ਗਲਾਸੀ ਵਿੱਚ ਵੱਧ ਪਾ ਲਿਆ ਕਰੋ, ਮੈਂ ਪੀ ਲਿਆ ਕਰਨੀ ਆ ਤੇ ਰੱਖ ਛੱਡਿਆ।
ਫੇਰ ਨਾ ਨਾ ਇਹ ਕਰੀ ਬੇਈ ਚਾਹ ਫੜਾ ਦਿੱਤੀ ਆ।
ਨਹੀਂ ਕੋਈ ਨੀ ਗਾ, ਤੁਸੀਂ ਰੱਖ ਛੱਡਿਆ ਕਰੋ, ਇਹਦੇ ਨਾਲ ਸਰੀਰ ਗਰਮ ਜਿਹਾ ਹੋ ਜਾਂਦਾ ਤੇ ਭੱਜੇ ਜਾਈਦਾ ਦੂਰ ਐਡੀ ਜਾਣਾ, ਤੁਹਾਨੂੰ ਪਤਾ ਘਰੇ ਜਾਂਦੇ।
ਤੁਹਾਨੂੰ ਚਾਹ ਤੇ ਬੜੀ, ਤੁਸੀਂ ਇੰਨੀ ਚਾਹ ਦੀਆਂ ਕਿ ਸ਼ੌਕੀਨਣਾਂ ਜੀ।
ਚਾਹ ਤੁਹਾਨੂੰ ਪਤਾ ਹੀ ਫਿਰ ਕੰਮ ਕਰਨਾ ਨਸ਼ਾ ਜਿਹਾ ਹੋ ਜਾਂਦਾ ਹੋਰ ਇੰਨਾ ਕਿੱਦਾਂ ਸਾਰੀ ਦਿਹਾੜੀ ਤੇ ਇੱਧਰ ਉੱਧਰ ਲੱਗ।
ਚੱਜ ਨਾਲ ਚੁੱਕ ਭੈਣ, ਚੱਜ ਨਾਲ ਹੱਥ ਮਾਰ, ਚੱਜ ਨਾਲ ਚੰਗੀ ਤਰ੍ਹਾਂ ਚੁੱਕ, ਕੱਖ ਚ ਥੱਲੇ ਰਹਿੰਦੇ ਜਾਂਦੇ।
ਆਵੇ ਚੁੱਕਦੀ ਭੈਣ ਚੱਜ ਨਾਲ ਹੀ, ਚੱਜ ਨਹੀਂ ਆ ਕਰੂੰ ਸਾਫ਼ ਕਰਕੇ ਚੁੱਕੂ। ਮੈਂ ਨਾ ਕਦੀ ਤੁਹਾਨੂੰ ਪਤਾ ਆ ਡੰਗਰਾਂ ਦਾ ਘੱਟ ਕੀਤਾ, ਮੈਂ ਜ਼ਿਆਦਾ ਸਫਾਈਆਂ ਦਾ ਹੀ ਕੰਮ ਕਰਦੀ ਆ।
ਚੱਲ ਲੱਗ ਜੂ ਪਤਾ ਸਫਾਈਆਂ ਦਾ ਵੀ ਕਿੱਦਾਂ, ਮੈਂ ਵੀ ਤੇ ਤੇਰੇ ਮੂੰਹ ਮੰਗੇ ਪੈਸੇ ਦੇਣ ਦਈ।
ਹੂੰ ਉਹ ਉਸ ਤੋਂ ਹੀ ਪਾ ਲਾ ਤੇ ਧਰੀ ਜੇ ਚਾਹ।
ਆਹ ਵੀ ਪਾ ਲਿਆ ਉਹ ਵੀ। ਆ ਆ ਮੈਂ ਤੈਨੂੰ ਆਖਿਆ ਘਰੇ ਜਾਂਦੇ ਉੱਥੇ ਬਣਾਉਣੇ ਆ, ਤੇਰੇ ਕਰਕੇ ਬੈਠੀ ਮੈਂ, ਮੁੜ ਕੇ ਆਖੇਂਗੀ ਇਕੱਲੀ ਨੂੰ ਛੱਡ ਗਈ ਆ।
ਚਲੋ
ਨਾ ਹੋਏ ਇਧਰੋਂ ਵੀ ਸਾਰੇ ਮਾਰ ਮਾਂਜਾ ਸੋਹਣਾ ਬੜਾ ਹੱਦ ਹੋਈ ਹੈ। ਮੈਂ ਤਾਂ ਤੇਰਾਂ ਸੌ ਰੁਪਈਆ ਆਖਿਆ ਸੀਗਾ ਵੀ ਚੱਲ ਤੇਰਾਂ ਸੌ ਰੁਪਈਆ ਦੇ ਦੂੰ ਤੇ ਰੋਟੀ ਨਾ ਦੇਣੀ ਪਊਗੀ, ਇਹ ਤੇ ਨਾਲ ਰੋਟੀਆਂ ਵੀ ਮੰਗ ਕੇ ਬਹਿ ਗਈਆਂ। ਮੈਂ ਤੇ ਆਪਣੀਆਂ ਮਸਾਂ ਲਈਆਂ, ਹੁਣ ਇਹਦੇ ਚਾਰ ਫੁਲਕੇ ਲਾਉਣੇ ਪਿਆ ਕਰਨੇ, ਸਬਜ਼ੀ ਕੌਲੀ ਹੈਂ ਉਹ ਵੀ ਇਹ ਤੇ ਜ਼ਿਆਦਾ ਹੀ ਸਗੋਂ ਕਦੀ ਗੋਂਗਲੂ ਹੈਗੇ ਤੁਹਾਡੇ, ਕਦੀ ਸਾਗ ਹੈਗਾ ਤੁਹਾਡਾ, ਮੈਨੂੰ ਤਾਂ ਲੱਗਦਾ ਖਾਣ ਚਾਰੂ ਜੀ ਜ਼ਿਆਦਾ ਹੀ ਆ। ਮੈਂ ਕੀ ਕਰਾਂ, ਕੰਮ ਵਾਲੀ ਵੀ ਨੀ ਕੋਈ ਲੱਭਦੀ, ਨਿਆਣੇ ਵੀ ਨਿੱਕੇ ਨਿੱਕੇ, ਕੰਮ ਵੀ ਨੀ ਕਰਦਾ ਮੇਰੇ ਕੋਲ ਤੇ ਇੰਨਾ ਹੁੰਦਾ। ਮੰਮੀ ਵਿਚਾਰੇ ਵੀ ਕਹਿੰਦੇ ਰਹਿੰਦੇ ਕੋਈ ਕੰਮ ਵਾਲੀ ਲੱਭ ਲਾ, ਹੁਣ ਲੱਭੀ ਵੇਹਨੀ ਆ ਦੋ ਚਾਰ ਦਿਨ ਕੀ ਕਰਦੀ ਆ।
ਚਲੋ ਫਿਰ ਮੇਰਾ ਹੋ ਚੱਲਿਆ ਕੰਮ, ਉੱਥੋਂ ਥੋੜਾ ਜਿਹਾ ਪਾ ਲਾਂ, ਮੇਰਾ ਤੇ ਹੋ ਗਿਆ ਵਾ।
ਆਹੋ ਆਹੋ
ਤੇ ਮੈਨੂੰ ਨਾ ਘੁੱਟ ਪਿਆ ਦਿਓ ਚਾਹ ਤੇ ਫਿਰ ਮੰਮੀ ਤੁਹਾਨੂੰ ਪਤਾ ਦੋ ਜਣੇ
ਵੇਹਨੀ ਆ ਦੋ ਚਾਰ ਦਿਨ ਕੀ ਕਰਦੀ ਕੀ ਨਹੀਂ ਕਰਦੀ, ਚੰਗਾ ਕਰੂ ਤੇ ਕਰਾ ਲੂੰ, ਨਹੀਂ ਤੇ ਛੱਡੂ ਖਹਿੜਾ। ਮੈਂ ਤੇ ਜੋ ਦੋ ਸੌ ਰੁਪਈਆ ਤੇ ਤੂੰ ਘਰ ਨੂੰ ਤੋਰੂ ਹੀ। ਛੇਤੀ ਕਰ, ਛੇਤੀ ਛੇਤੀ ਕਰ ਲੈ, ਚਾਹ ਬਣਾ ਕੇ ਦਵਾਂ।
ਤੇ ਗੋਂਗਲੂ ਤੁਹਾਡੇ ਆਪਦੇ ਹੀ ਸੀਗੇ?
ਹਾਂ,
ਅੱਛਾ ਖੜੋ ਮੈਂ ਹੈਗੇ ਵੀ ਤੇਰੇ ਹੋਰ ਕਿ ਨਹੀਂ? ਤੇ ਪੱਕ ਪੁੱਕ ਗਏ ਹੋਣੇ ਨਾ ਤਾਂ।
ਉਹ ਪ੍ਰੀਤ ਦਿੰਦੀ ਹੁੰਦੀ ਸਬਜ਼ੀ ਤੇ ਉਹਨਾਂ ਦੀ ਵੀ ਬਥੇਰੀ ਹੁੰਦੀ ਆ।
ਹਾਂ ਮੈਂ ਲੈ ਲੂ ਜਾਂਦੀ ਹਾਂ ਵੀ ਹੁਣ ਵੀ ਉਹਨਾਂ ਦੇ ਸਾਗ ਖੜਨਾ ਸੀ ਉੱਥੋਂ ਗਾਂ ਲੰਘਦੀ ਨੇ, ਹੁਣ ਮੈਂ ਚੱਲ ਤੁਹਾਡਾ ਤੋੜ ਲੈਣੀ ਆ।
ਅੱਛਾ ਅੱਛਾ।
ਹਾਂ ਤੁਹਾਡਾ ਲੱਗ ਪੈਂਦਾ ਤਾਂ ਜੇ ਪਰੇ ਨੂੰ ਜਾਣਾ ਪੈਂਦਾ। ਐਤਕੀ ਉਹਨਾਂ ਦੇ ਹੈ ਹੀ ਨਹੀਂ ਸੀ ਇੰਨੇ
ਇਹ ਉਹਦਾ ਤੂੰ ਪਰ ਤੂੰ ਝੂਠ ਬੜੇ ਮਾਰਦੀ, ਤੂੰ ਤੁਰ ਜਾਂਦੀ ਆ, ਮੈਂ ਤਾਂ ਕਦੀ ਤੇਰੇ ਸਬਜ਼ੀ ਹੱਥ 'ਚ ਵੇਖੀ।
ਜ਼ਿਆਦਾ ਨਹੀਂ ਆ, ਹੋਰ ਸਬਜ਼ੀ ਤੇ ਨਹੀਂ ਖੜੀ ਦੀ, ਸਾਗ ਗੋਂਗਲੂ ਲੈ ਜਾਈਦੀ।
ਚੱਲ ਜਾ ਫਿਰ ਛੇਤੀ ਕਰ, ਸੁੱਟ ਕੇ ਆ ਤੇ ਆ ਘਰ ਨੂੰ ਚੱਲੀਏ।
ਛੇਤੀ ਕਰਨੀ ਚਾਹ, ਮੈਨੂੰ ਟਾਈਮ ਲੱਗ ਜਾਣਾ ਹੁਣ। ਮੇਰਾ ਦੁੱਧ ਰੱਖਿਆ ਜੇ
ਹਾਂ ਹਾਂ, ਇਹਨਾਂ ਤੋਂ ਕੰਮ ਕਰਾਉਣੇ ਕਿਹੜਾ ਸੌਖੇ ਹੀ ਪਏ ਵੀ ਸੌਖੇ ਹੀ ਕਰਾ ਲੈਣੇ। ਉਦਾਂ ਦਾ ਆਪਦਾ ਕੰਮ ਮੂੰਹ ਧਿਆਨ ਕਰਦੀ ਆ, ਟਾਈਮ ਨਾਲ ਕਰ ਲੈਨੀ। ਉਦਾਂ ਇਹਨਾਂ ਨੂੰ ਡੀਕ ਡੀਕ ਕੇ ਤੇ ਅੱਧਾ ਦਿਨ ਆ ਜਾਂਦਾ, ਇੱਕ ਜੀ ਕਰਦਾ ਲਾਣਾ, ਇੱਕ ਜੀ ਕਰਦਾ ਨਾ ਲਾਣਾ। ਚਲ ਆ ਚੱਲੀਏ ਘਰ, ਘਰ ਵਿਖਾਵਾਂ ਤੈਨੂੰ।
ਬਾਲਟਾ ਆਪੇ ਧੋ ਤੇ ਪਹਿਲਾਂ ਹੀ ਗੰਦਾ ਜੰਮਿਆ ਪਿਆ ਸਾਰਾ,
ਕੋਈ ਨੀ ਧੋ ਲਾਂਗੇ ਯਾਰ, ਉਹਨੇ ਧੋ ਲੈਣਾ, ਅਸੀਂ ਰੱਖਿਆ ਬੰਦਾ ਨੇ ਮਾੜਾ ਜਿਹਾ। ਦੁੱਧ ਲਿਆਵਾਂ ਤੇਰਾ ਫੜ ਕੇ?
ਹੱਥ ਖਰਾਬ ਹੋ ਗਿਆ। ਆਹੋ ਲਿਆਓ ਮੇਰਾ ਦੁੱਧ ਤੇ ਗੋਹਾ ਫਿਰ ਕੱਲ ਨੂੰ ਨਾ ਇਕੱਠਾ ਕਰ ਛੱਡਿਓ,
ਕਰ ਲਾਂਗੀ, ਕਰ ਲਾਂਗੀ, ਮੈਨੂੰ ਤਾਂ ਤੇਰੇ ਨਾਲ ਵੱਧ ਫਿਕਰ ਏ।
ਕਿਉਂ ਫਿਰ ਮੈਂ ਨਾਲ ਕਿਸੇ ਨੂੰ ਲੈ ਆਉਂਗੀ, ਮੈਂ ਤਾਂ ਕੱਲੀ ਕੋ ਨਹੀਂ ਫਿਰਨਾ। ਥਾਂ ਬਾਬਾ ਵਾ ਹਵੇਲੀ ਦਾ ਤੁਹਾਡਾ ਆ ਵੀ ਗਾੜੀ ਵੀ ਫੇਰਨਾ ਵਾ।
ਹਾਂ ਹਾਂ, ਸਾਰੇ ਹੀ ਇਹ ਸਾਰੇ ਫੇਰਨਾ ਵਾ।
ਆਹੋ, ਤੇ ਫਿਰ ਮੈਂ ਨਾਲ ਕਿਸੇ ਨੂੰ ਲੈ ਆਉਂਗੀ।
ਵੇਖ ਭੈਣ, ਇੰਨੇ ਪੈਸੇ ਮੇਰੇ ਕੋਲ ਨਹੀਂ ਹੈਗੇ।
ਨਹੀਂ, ਉਹ ਮੈਂ ਆਪੇ ਆਪਣੇ 'ਚ ਤੁਸੀਂ ਮੈਨੂੰ ਦੋ ਸੌ ਰੁਪਈਆ ਦੇ ਦਿਓ ਨਾ, ਅਸੀਂ ਆਪੇ ਗਾੜੀ ਸੌ ਸੌ ਕਰ ਲਾਂਗੇ, ਮੈਨੂੰ ਵੀ ਜਿੰਨੇ ਚ ਕਰਨਾ ਹੋਊਗਾ।
ਠੀਕ ਆ, ਚੱਲ ਠੀਕ ਆ ਫਿਰ, ਮੇਰੇ ਵੱਲੋਂ ਭਾਵੇਂ ਤਿੰਨ ਲੈਣੀ, ਪਰ ਮੈਨੂੰ ਕਾਹਦਾ। ਆ ਜਾ, ਆ ਫੜ ਆਪਣਾ ਦੁੱਧ।
ਆਹੋ, ਫਿਰ ਜਿੰਨੇ ਚ ਫਿਰ ਮੈਂ ਆਪੇ ਕਰ ਲੂੰਗੀ ਨਾ। ਤੇ ਤੁਹਾਨੂੰ ਪਤਾ ਕੱਲਿਆਂ ਕੋਈ ਨਾ ਪੋਚਾ ਨਿਕਲਣਾ ਵੀ ਨਹੀਂ, ਫਿਰ ਕੰਮ ਵੀ ਕਰਨਾ, ਝਾੜੂ ਪੋਚਾ ਵੀ ਆਖਣ ਦੇ ਲਾਉਣਾ।
ਆਹੋ, ਝਾੜੂ ਪੋਚਾ ਵੀ ਲਾਉਣਾ ਵਾ।
ਆਹੋ, ਤੇ ਫਿਰ ਤੇ ਮੇਰਾ ਬਾਲਣ ਇੱਥੇ ਰਹਿ ਤਾਂ ਚਾਹ ਪੀ ਕੇ ਤੇ ਫਿਰ ਚੁੱਕ ਕੇ ਲੈ ਜਾ।
ਉਹਨੂੰ ਹੁਣੇ ਜਵਾਬ ਦੇ ਦੀ ਸਵੇਰੇ ਜਾਂਦੀ ਲੈ ਜੀ ਨਾ ਮੇਰੇ ਚੁੱਕ ਕੇ।
ਆਹੋ
ਮੈਂ ਕਿਹਾ ਉਹਨੂੰ ਹੁਣੇ ਜਵਾਬ ਦੇ ਦੀ, ਮੁੜ ਕੇ ਸਵੇਰੇ ਉਡੀਕਦੀ ਰਹੂਗੀ।
ਆਹੋ, ਚਲ ਕਰਦੀ ਹੁਣ ਫਿਰ ਮੈਂ ਉਹਦੇ ਲਈ ਚੱਲ ਜਾਂਦੀ ਨਾ, ਉਹਨੂੰ ਦੇ ਆਊਂ ਜਵਾਬ ਫਿਰ।
ਹਾਂ
ਆਹੋ, ਸਹੀ ਗੱਲ ਹੈ ਨਾ, ਫਿਰ ਆਪੇ ਕਰ ਲੂਗੀ ਟਾਈਮ ਨਾਲ। ਮੇਰੇ ਦੋ ਹੀ ਦਿਨ ਵੱਧ ਲੱਗੇ ਆ। ਚਲੋ ਉਹ ਤੇ ਦਿਨਾਂ ਦੇ ਨਹੀਂ ਜਿਹੜੇ ਹਜ਼ਾਰ ਰੁਪਈਆ ਮੈਨੂੰ ਵੱਧ ਖੜਿਆ, ਉਹ ਮੈਨੂੰ ਸਵੇਰੇ ਦੇ ਦਿਓ ਨਾ, ਮੈਂ ਉਹਨੂੰ ਕਹਾਂ ਸਵੇਰੇ ਮੈਂ ਤੇਰਾ ਮੋੜ ਦੂੰ, ਹੈਗਾ ਜੀ ਨਾ।
ਹਾਂ, ਪਰ ਲਾ ਲਾ, ਅੱਜ ਮੈਂ ਲਾਏ ਪੋਚੇ। ਆ ਜਾ ਆ ਜਾ। ਆਹ ਵਿਹੜਾ ਵੂੜਾ ਵੇਖ ਲਾ ਸਾਡਾ।
ਵਿਹੜੇ 'ਚ ਵੀ ਰੋਜ਼ ਲਾਉਂਦੇ ਜੇ?
ਹਾਂ, ਰੋਜ਼ ਮੈਂ ਪੋਚੇ ਲਾਉਂਦੀ ਆਵੇਂ, ਮੈਂ ਅੱਜ ਪੋਚੇ ਲਾਏ ਸਾਰੇ। ਆਹ ਵਿਹੜਾ ਵੇਖ ਲਿਆ ਨਾ ਬਾਹਰ?
ਹੂੰ, ਆਹੋ, ਵਿਹੜਾ ਵੀ ਵਾਹਵਾ ਵਿਹੜਾ
ਹਾਂ, ਇੱਕ ਆਹ ਅੰਦਰ ਹੀ, ਆਹ ਵੇਖ ਲਾ, ਆਹ ਅੰਦਰ ਹੀ ਸਾਡਾ। ਇੱਧਰ ਹੀ ਅਸੀਂ, ਹਾਂ, ਇੱਧਰ ਹੀ ਅਸੀਂ ਜ਼ਿਆਦਾ ਬਹਿੰਦੇ ਖਲੋਨੇ ਆ, ਇਹਨਾਂ ਅੰਦਰ ਤੇ ਘੱਟ ਹੀ ਵੜੀਦਾ।
ਆ ਵੀ ਖੁੱਲ੍ਹਾ ਹੀ।
ਆਹ ਸਾਡੀ ਲੌਬੀ ਤੇ ਆਹ ਦੋ ਕਮਰੇ ਡਰਾਇੰਗ ਰੂਮ ਹੀ ਤੇ ਆਹ ਸਟੋਰ ਹੀ ਸਾਡਾ, ਆਹ ਰਸੋਈ।
ਹੂੰ, ਆਹੋ। ਨਹੀਂ, ਪ੍ਰੀਤ ਉਹਨਾਂ ਨਾਲੋਂ ਥੋੜਾ ਜਿਹਾ ਵੱਧ ਹੀ, ਉਹਨਾਂ ਦਾ ਵਿਹੜਾ ਨਹੀਂ ਨਾ ਹੈਗਾ, ਅੰਦਰ ਹੀ ਅੰਦਰ ਆ, ਤੇ ਤੁਹਾਡਾ ਵਿਹੜਾ ਥੋੜਾ ਜਿਹਾ ਵੱਧ ਵਾ।
ਤੇ ਫੇਰ ਵੀ ਮੈਂ ਤਿੰਨ ਸੌ ਰੁਪਈਆ ਵੱਧ ਦਿੰਦੀ ਪਈ ਆ।
ਆਹੋ, ਚਲੋ ਉਹ ਤੇ ਕੋਈ ਨੀ ਗਾ।
ਠੀਕ ਹੈ, ਆ ਵੇਲਾ ਮੇਰੀ ਸਫਾਈ ਪੋਚੇ ਵੇਲਾ, ਇਦਾਂ ਦਾ ਮੈਨੂੰ ਕੰਮ ਚਾਹੀਦਾ ਈ।
ਨਹੀਂ, ਕੋਈ ਨੀ ਗਾ, ਮੈਂ ਸਵੇਰ ਤੋਂ ਫਿਰ ਕਰਨ ਲੱਗ ਪਊਂਗੀ। ਮੈਂ ਉਹਨੂੰ ਕਹਿ ਜਾਂਦੀ ਹਾਂ ਜਾਂਦੀ ਜਾਂਦੀ, ਤੇ ਨਹੀਂ ਤੈਨੂੰ ਸਵੇਰੇ ਹੀ ਜਵਾਬ ਦਊਂਗੀ, ਅੱਜ ਨਹੀਂ ਮੈਂ ਕਹਿਣਾ ਕੱਖ ਵੀ ਉਹਨੂੰ ਹੁਣ।
ਹਾਂ, ਚੱਲ ਸਵੇਰੇ ਫਿਰ, ਸਵੇਰੇ ਮੈਂ ਕਿਹਾ ਉਡੀਕਦੀ ਰਹੂਗੀ ਫੇਰ।
ਨਹੀਂ ਠੀਕ ਦੀ, ਮੈਂ ਟਾਈਮ ਨਾਲ ਆ ਕੇ ਪਹਿਲਾਂ ਉਹਨੂੰ ਜਵਾਬ ਦੇ ਦੂੰਗੀ। ਤੇ ਚਲ ਕੋਈ ਨੀ ਗਾ, ਇਸ ਤਰ੍ਹਾਂ ਗੁੱਸਾ ਜਿਹਾ ਤਾਂ ਕਰਨਾ ਹੀ।
ਚੱਲ ਫਿਰ ਉੱਥੇ ਬਹਿ, ਦੀਦੀ ਬੈਠੇ ਬਾਹਰ ਤੇ ਉਹਦੇ ਕੋਲ ਬਹਿ, ਮੈਂ ਤਾਂ ਚਾਹ ਬਣਾ ਕੇ ਲਿਆਦਾ।
ਨਹੀਂ, ਮੈਨੂੰ ਨਾ ਵੇਖੋ ਡੇਢ ਵੱਜ ਗਿਆ, ਮੈਂ ਕਦੋਂ ਹਜੇ ਸਾਗ ਤੋੜਨ ਦਾ ਕਹਿਣਾ, ਚਾਹ ਤੁਸੀਂ ਰਹਿਣ ਦਿਓ।
ਹਾਏ ਨੀ, ਕਦੇ ਦੀ ਤੇ ਤੂੰ ਚਾਹ ਮੰਗਣ ਡਈ ਆ।
ਉਹ ਫਿਰ ਮੈਂ ਤੇ ਆਖਿਆ ਵੀ ਚੱਲ ਉਦੋਂ ਤੱਕ ਦਿੰਦੇ, ਕੋਈ ਨੀ ਗਾ, ਹੁਣ ਅੱਧਾ ਘੰਟਾ ਇਸ ਲੱਗ ਜਾਣਾ ਵਾ। ਮੈਂ ਤੁਹਾਨੂੰ ਪਤਾ ਜਾ ਕੇ ਮੈਂ ਆਪਣੇ ਆਪਣਾ ਬਾਲਣ ਲੈ ਜਾਂਦੀ ਆ।
ਸਵੇਰੇ ਮੈਂ ਅੱਠ ਵਜੇ ਇੱਥੇ ਚਾਹੀਦੀ ਆ।
ਨਹੀਂ, ਮੈਂ ਆ ਜਾਊਂਗੀ, ਅੱਠ ਵਜੇ ਆ ਜਾਊਂਗੀ।
ਚੱਲ ਠੀਕ ਹੈ, ਜਾ ਚੱਲ ਜਾ ਫਿਰ।
ਆਹੋ, ਨਹੀਂ ਮੈਂ ਆ ਜਾਊਂ, ਟਾਈਮ ਨਾਲ ਆ ਜਾਊਂਗੀ।
ਚੰਗਾ, ਚੱਲ ਸ਼ੁਕਰ ਇੱਕ ਟੈਨਸ਼ਨ ਤੇ ਘਟੀ। ਹੁਣ ਸਵੇਰ ਤੋਂ ਇਹ ਫਿਕਰ ਨਹੀਂ ਵੀ ਝਾੜੂ ਪੋਚੇ ਲਾਉਣੇ ਆ, ਆਪੇ ਕੰਮ ਕਰਿਆ ਕਰੂਗੀ। ਇਹਨੂੰ ਮੈਂ ਚੀਜ਼ਾਂ ਚੂਜ਼ਾਂ ਵੀ ਆਖਣੀਆਂ ਪੂੰਝ ਦਿਆ ਕਰੀ।